ਟ੍ਰੇਨਿੰਗ ਹੋਈ ਹੈ ਤੇ ਅੱਜ ਹੀ ਇੱਥੇ ਕੁਝ ਪਤਾ ਲੱਗਿਆ ਕਿ ਤੁਸੀਂ ਰੇਡ ਕੀਤੀ ਹੈ ਤਾਂ ਉਹ ਚਾਇਨਾ ਡੋਰ ਪਤਾ ਲੱਗਿਆ ਬਰਾਮਦ ਕੀਤੀ ਹੈ ਤਾਂ ਉਹ ਪੂਰੀ ਘੱਟਾ ਘਰਮ ਕੀ ਹੈ ਮੈਂ ਜੀ ਇੱਥੇ ਪਹਿਲੇ ਦਿਨ ਆ 4-5 ਘੰਟੇ ਹੋ ਗਏ ਮੈਨੂੰ ਜੁਆਇਨ ਕੀਤੇ ਨੂੰ ਜੀ ਅੱਜ ਅਸੀਂ ਸੰਤ ਸੇਲ ਸਿੰਘ ਨਗਰ ਗੋਨਿਆਣਾ ਮੰਡੀ ਵਿਖੇ ਸਾਨੂੰ ਤਲਾਹ ਮਿਲੀ ਸੀ ਵੀ ਕੋਈ ਲੜਕਾ ਹੈਗਾ ਉਹ ਚਾਇਨਾ ਡੋਰ ਲਿਆ ਕਿਸ਼ਨਾ ਸੀ ਉਸ ਦਾ ਨਾਮ ਹੈਗਾ ਤਮਨ ਪ੍ਰੀਤ ਸਿੰਘ son of ਮੰਗਤ ਰਾਏ ਜਿਹਦੇ ਕੋਲ ਭਾਰੀ ਮਾਤਰਾ ਵਿੱਚ ਚਾਇਨਾ ਡੋਰ ਫਰੀ ਗਈ ਹੈ ਜੀ ਸੇ ਬਰਾਮਦ ਕਰ ਲਈ ਹੈ ਜਿੱਤੇ ਬੰਦੀ ਕਾਰੋਬਾਰ ਵਾਲ ਵਿੱਚ ਗਿਆ ਹੈ ਮੈਡਮ ਇਹ ਤੁਹਾਨੂੰ ਕਿੱਥੋਂ ਸੂਚਨਾ ਮਿਲੀ ਸੀ ਕਿ ਪਹਿਲੇ ਸਾਨੂੰ ਉਤਰਾ ਮਿਲੀ ਸੀ ਜੀ ਗੋਪਤ ਤੌਰ ਤੇ ਅੱਛਾ ਜੀ ਕਿੰਨੇ ਕਿੰਨੇ ਕਮਲ ਕੇ ਬਾਕਸ ਮਿਲੇ ਬਾਕਸ ਕਰੀਬ ਨਾਲ ਹੈਗੇ ਜੀ 10 12 ਬਾਕਸ ਹੈ ਜੀ ਤੇ ਕੱਲਾ ਸ਼ਖਸ ਪੜਿਆ ਗਿਆ ਕਿ ਹੋਰ ਵੀ ਨਾਲ ਇਹਨਾਂ ਦੇ ਕੋਈ ਸਾਥੀ ਸੀ अच्छा तो और किसी तरह का कोई लगता है कि कोई पैसों का मामला है या और कोई सामने आया होवे किसी तरह चे, था। चे, था, भी भी का हम ऐसी एकदम पूरी ढंगाई ਨਾਲ ਤੋਂ ਇਹਦੀ ਤਫ਼ਤੀਸ਼ ਕਰਾਂਗੇ ਜੀ ਜੇ ਇਹ ਵੀ ਅੱਗੇ ਸਾਹਮਣੇ ਕਰਨਾ ਹੋਵੇ ਤਾਂ ਤੁਹਾਨੂੰ ਦੱਸ ਤੇ ਹੁਣ ਕੋਈ ਨਾਮ ਪਰਚਾ ਕਿਸ ਤਰ੍ਹਾਂ ਦੇ ਹਾਂਜੀ ਮਨਦੀ ਕਰੂ ਜਮ ਵਿੱਚ ਲੈ ਆ ਰਹੇ ਹਾਂ ਠੀਕ ਹੈ ਇਹ ਤਾਂ ਬੋਝੋ ਤੁਸੀਂ ਦੱਸ ਦਿਓ ਵੀ ਤੁਸੀਂ ਵੀ ਕਦੇ ਟੈਕ ਟੂ ਟੈਕੰਡੋਰ ਫੰਡ ਵਾਸਤੇ ਹਾਂਜੀ ਅੱਗੇ ਵੀ ਹਾਂਜੀ ਹਾਂਜੀ ਅਸੀਂ ਇਸ ਸੰਘਰਸ਼ੀਲ ਸੀ ਇਸ ਸੰਬੰਧੀ ਵੀ ਅਸੀਂ ਧਿਆਨ ਰੱਖ ਰਹੇ ਸੀ ਲਗਾਤਾਰ ਵਾਚ ਕਰ ਰਹੇ ਸੀ ਇਸ ਨੂੰ ਵੀ ਕੋਈ ਕੋਈ ਕਿਸ ਤਰੀਕੇ ਨਾਲ ਇਹ ਜਿਹੜਾ ਨਜਾਇਜ਼ ਕੰਮ ਨਾ ਕਰੇ ਤੇ ਅਸੀਂ ਅੱਗੇ ਪਹਿਲਾਂ ਨਿਊਜ਼ ਵੀ ਦਿਵਾਈ ਸੀ ਇਸ ਤਰ੍ਹਾਂ ਦੀ ਐਸਐਚਓ ਸਾਹਿਬ ਨੇ ਨਿਊਜ਼ ਤੁਸੀਂ ਲਈ ਸੀ ਖੁਦ ਕਿ ਚਾਈਨਾ ਡੂਰ ਦਾ ਕੰਮ ਨਾ ਕੀਤਾ ਜਾਵੇ ਕਿਉਂਕਿ ਇਹ ਇੰਨੀ ਕਿ ਜਿਆਦਾ ਖਤਰਨਾਕ ਹੈ ਵੀ ਆਪਾਂ ਕਹਿ ਦਈਏ ਵੀ ਮਾਰੂ ਹਥਿਆਰ ਹੈ ਇੱਕ ਤਰ੍ਹਾਂ ਦਾ ਇਹ ਨਾ ਤਾਂ ਇਹ ਖਤਮ ਹੁੰਦੀ ਹੈ ਪਲਾਸਟਿਕ ਫਿਰ ਇਹ ਜਾਨਵਰਾਂ ਨੂੰ ਵੀ ਜਿਹੜੇ ਪੰਛੀਆਂ ਨੂੰ ਵੀ ਇਹ ਮਾਰਦੀ ਹੈ ਆਪਾਂ ਦੇਖਦੇ ਹਾਂ ਵੀ ਗਲੇ ਕੱਟੇ ਜਾਂਦੇ ਨੇ ਨੁਕਸਾਨ ਬਹੁਤ ਜੀਵਾਂ ਦਾ ਨੁਕਸਾਨ ਹੋ ਜਾਂਦਾ ਆਪਾਂ ਬਾਈਕ ਵਗੈਰਾ ਤੇ ਜਾਂਦੇ ਆ ਜਾਂ ਹੁਣ ਆਪਣੇ ਗਲ ਵਗੈਰਾ ਛੱਡ ਕੇ ਬਹੁਤ ਇੱਥੇ ਨੁਕਸਾਨ ਹੁੰਦਾ ਹਰੇਕ ਸਾਲ ਹੀ ਹੁੰਦਾ ਇਸ ਕਰਕੇ ਬਹੁਤ ਇੱਥੇ ਪਾਬੰਦੀ ਲਗਾ ਰਹੇ ਹਾਂ ਹੁਣ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਪਰ ਜਿਹੜੇ ਹੁਣ ਕਾਨੂੰਨ ਦੀ ਲੰਗਣਾ ਕਰਦੇ ਆ ਫਿਰ ਉਹਨਾਂ ਤੇ ਅੱਜ ਤੁਸੀਂ ਵੇਖਿਆ ਵੀ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਕਾਰਵਾਈ ਜਾਰੀ ਰਹੂਗੀ ਵੀ ਬੇਨਤੀ ਆ ਸਾਰਿਆਂ ਨੂੰ ਵੀ ਇਸ ਦਾ ਜਿਹੜੇ ਨਾਗਰਿਕਾਂ ਨੂੰ ਵੀ ਬੇਨਤੀ ਸਾਡੀ ਸਾਨੂੰ ਜਾਣਕਾਰੀ ਦੇ ਦਿੱਤੀ ਜਾਵੇ ਜੇ ਕਿਸੇ ਨੂੰ ਲੱਗਦਾ ਹੈ ਬਈ ਇਹ ਤਰ੍ਹਾਂ ਦਾ ਨਿਯਾਇਜ ਕੰਮ ਕੋਈ ਕਰ ਰਿਹਾ ਜੇ ਸਾਨੂੰ ਇਤਲਾ ਮਿਲ ਜਾਂਦੀ ਹੈ ਤੇ ਉਸ ਤੇ ਅਸੀਂ ਕੰਮ ਜਲਦੀ ਕਰ ਸਕਦੇ ਹਾਂ ਅਦਰਵਾਈਜ਼ ਅਸਤਾਫ ਦੀ ਵਾਊਚ ਰੱਖੀ ਹੋਈ ਹੈ ਜੋ ਵੀ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰੂਗਾ ਤੇ ਕਾਰਵਾਈ ਕੀਤੀ ਜਾਊ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ ਓਕੇ ਮੈਡਮ ਇੱਕ ਤੁਸੀਂ ਨਸ਼ਿਆਂ ਦਾ ਜਿਵੇਂ ਸ਼ਹਿਰ ਤੇ ਹੈ ਮਲਕੇ ਉਹ ਸਰਕਾਰ ਕਿਸ ਤਾਂ ਹੀ ਕਾਰਵਾਈ ਰਹਿਗੇ ਹਮਾਰੇ ਟਾਈਮ ਚ ਪੂਰੀ ਸਖਤੀ ਨਾਲ ਜੀ ਅੱਛਾ ਨਸ਼ਾ ਦੇ ਸੰਬੰਧ ਵਿੱਚ ਪੂਰੀ ਸ਼ਕਤੀ ਨਾਲ ਕਾਰਵਾਈ ਕੀਤੀ ਜਾਊਗੀ ਨਸ਼ਾ ਕਰਨ ਵਾਲੇ ਨੂੰ ਜਾਂ ਨਸ਼ਾ ਵੇਚਣ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਜਿਵੇਂ ਸ਼ਹਿਰ 'ਚ ਰੇਲਵੇ ਲਾਈਨਾਂ ਵਾਲੇ ਪਾਸੇ ਜਿਵੇਂ ਕਿ ਹੈ ਕਾਫੀ ਮਿਲਕਾ ਕਿ ਨਸ਼ੇ ਦੀ ਚੱਲ ਰਹੀ ਹੈ ਤੇ ਉਸ ਵਾਸਤੇ ਇੱਕ ਤੁਹਾਡੀ ਕਿਸੇ ਸਾਡਾ ਸਵੇਰ ਤੋਂ ਮਿਸ਼ਨ ਸ਼ੁਰੂ ਹੋਊਗਾ ਅੱਛਾ ਸਵੇਰ ਤੋਂ ਅਸੀਂ ਇਹੀ ਇਸੇ ਮਿਸ਼ਨ ਤੇ ਕੰਮ ਕਰਾਂਗੇ ਨਸ਼ਾ ਦਾ ਸਟਾਪ ਪੁਆਇੰਟ ਹਾਂਜੀ ਸਟਾਪ ਪੁਆਇੰਟ ਠੀਕ ਸ਼ੁਕਰੀਆ